Thank you ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਵਿੱਚੋਂ 10 ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਤ ਨੇ ਤਾਂ ਉਹਨਾਂ ਦੇ ਵਿੱਚੋਂ ਪਰਾਥਨ ਨੇੜਲੇ ਪਿੰਡ ਪੰਡੋਰੀ ਰਾਜਪੂਤਾ ਦਾ ਨੌਜਵਾਨ ਜਸ਼ਨਪ੍ਰੀਤ ਸਿੰਘ ਪੁੱਤਰ ਬਲਕਾਰ ਸਿੰਘ ਵੀ ਸ਼ਾਮਿਲ ਹੈ ਜਿਸ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਤੇ ਜਸਪ੍ਰੀਤ ਸਿੰਘ ਨੇ ਆਪਣੀ ਦੁੱਖਾਂ ਭਰੀ ਦਾਸਤਾਨ ਸੁਣਾਉਂਦਿਆਂ ਦੱਸਿਆ ਕਿ ਹੋਰ ਨਾਲ ਨੌਜਵਾਨਾਂ ਵਾਂਗੂ ਵੀ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਪਿਛਲੇ 10 ਸਾਲ ਯੂਰਪ ਗਿਆ ਸੀ ਪਰ ਉੱਥੇ ਕੰਮ ਨਾ ਮਿਲਣ ਕਰਕੇ ਉਹ ਯੂਰਪ ਤੋਂ ਅਮਰੀਕਾ ਦੇ ਲਈ ਰਵਾਨਾ ਹੋ ਗਿਆ ਜਿੱਥੇ ਉਸ ਨੂੰ ਰਸਤੇ ਵਿੱਚ ਬਹੁਤ ਸਾਰੇ ਪੂਰੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਤੇ ਅਖੀਰ ਜਨਵਰੀ ਮਹੀਨੇ ਅਮਰੀਕਾ ਪਹੁੰਚਿਆ ਤੇ ਅਮਰੀਕਾ ਦੇ ਵਿੱਚ ਉਸ ਨੂੰ ਕੁਝ ਦਿਨ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ ਤੇ ਉੱਥੋਂ ਹੀ ਉਸ ਨੂੰ ਰਿਪੋਰਟ ਕਰਕੇ ਵਾਪਸ ਪੰਜਾਬ ਭੇਜ ਦਿੱਤਾ ਤੇ ਹੋਰ ਕੀ ਕਹਿਣਾ ਪਈ ਤਾ ਨੌਜਵਾਨ ਦਾ ਆਓ ਸੁਣਦੇ ਹਾਂ ਉਸ ਤੇ ਜੁਬਾਨੀ ਸਭ ਤੋਂ ਵੱਡੀ ਗੱਲ ਇੱਕ ਨਿੰਦਣ ਦੀ ਗੱਲ ਬਲਕਿ ਨਾ ਮੇਰਾ ਨਾਮ ਜਸ਼ਨਪ੍ਰੀਤ ਸਿੰਘ ਪਿੰਡ ਪੰਡੋਈ ਰਾਜਪੂਤ ਦਾ ਹਾਂਜੀ ਯੂਐਸ ਤੋਂ ਰਿਪੋਰਟ ਹੋ ਕੇ ਆਏ ਹੋ ਤੇ ਕਦੋਂ ਗਏ ਸੀ ਇੰਡੀਆ ਤੋਂ ਇੰਡੀਆ ਤੋਂ ਜਿੱਥੇ ਮੈਂ ਪਿਛਲੇ ਸਾਲ ਚੱਲ ਗਿਆ ਸੀ ਯੂਰਪ ਵਾਸਤੇ ਗਿਆ ਸੀਗਾ ਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਤੇ ਫਿਰ ਮੈਂ ਅੱਗੇ ਦਾ ਸੋਚਿਆ ਇਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ ਅੱਗੇ ਯੂਰਪ ਤੋਂ ਕਦੋਂ ਬਣਾਈ ਉਧਰ ਜਾਣ ਵਾਸਤੇ ਪਲੈਨਿੰਗ ਉਹ ਤੇ ਨਵੇਂ ਸਾਲ ਦੇ ਠੀਕ ਹੈ ਕਦੋਂ ਪਹੁੰਚੇ ਸੀ ਯੂਐਸ ਯੂਐਸ ਤੇ ਮੈਂ ਪਹੁੰਚ ਗਿਆ ਸੀ 24 ਨੂੰ 24 ਜਨਵਰੀ ਨੂੰ ਪਹੁੰਚ ਗਿਆ ਸੀ ਠੀਕ ਹੈ ਜੀ ਹਾਂਜੀ ਉੱਥੇ ਪਹੁੰਚ ਕੇ ਫਿਰ ਕਿਦਾਂ ਕਿ ਥੇ ਤਾਂ ਰੱਖਿਆ ਉਹਨਾਂ ਨੇ ਉਹਨਾਂ ਨੇ ਸਾਨੂੰ ਡੀਟੈਂਸ਼ਨ ਸੈਂਟਰ 'ਚ ਰੱਖਿਆ ਸੀ ਠੀਕ ਹੈ ਕਿੰਨਾ ਟਾਈਮ ਰਹੀ ਉੱਥੇ ਸੈਂਟਰ ਦੇ ਵਿੱਚ ਉੱਥੇ ਟੋਟਲ 20 ਤੋਂ 25 ਦਿਨ ਹੋ ਗਏ ਠੀਕ ਹੈ ਕੈਂਪ ਵਿੱਚ ਭੇਜਿਆ ਕਿ ਨਹੀਂ ਨਹੀਂ ਕੈਂਪ 'ਚ ਨਹੀਂ ਭੇਜਿਆ ਕੋਈ ਸਟੇਟਮੈਂਟ ਹੋਈ ਤੁਹਾਡੀ ਨਹੀਂ ਕੁਝ ਨਹੀਂ ਫੇ ਕੀ ਕੀਤਾ ਉੱਥੋਂ ਅਗਲਾ ਪ੍ਰੋਸੈਸ ਕੀ ਹੋਇਆ ਕੁਝ ਨਹੀਂ ਪਹਿਲਾਂ ਕਹਿੰਦੇ ਕੈਂਪ ਐਦਾਂ ਲੈ ਕੇ ਜਾਵਾਂਗੇ ਤੇ ਕੈਂਪ ਵਿੱਚ ਲੈ ਕੇ ਗਏ ਤੇ ਬਾਅਦ ਹਾਰ ਕੋ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ ਠੀਕ ਹੈ ਹਾਂਜੀ ਜਿਹੜਾ ਉਤੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਂਦਾ ਜਿਹੜਾ ਤਰੀਕਾ ਸੀ ਉਤੋਂ ਯੂ ਐਸ ਗਵਰਨਮੈਂਟ ਦਾ ਉਹ ਕਿਵੇਂ ਦਾ ਸੀਗਾ ਰਵਈਆ ਕਿਵੇਂ ਦਾ ਸੀ ਉਹਨਾਂ ਦਾ ਕਿਵੇਂ ਲਿਆਂਦਾ ਗਿਆ ਕੋਈ ਹੱਤਕੜੀਆਂ ਲਾ ਕੇ ਲਿਆਂਦੇ ਆਂ ਚੈਨ ਬੰਨੀ ਇੱਥੋਂ ਪੈਰਾਂ ਨੂੰ ਵੀ ਹੱਤਕੜੀਆਂ ਹੀ ਤੇ ਉੱਥੇ ਵੀ ਐ ਬੰਨੇ ਲੱਗਿਆ ਜੀ ਠੀਕ ਹੈ ਤੇ ਉਤੋਂ ਫਲਾਈਟ ਵਿੱਚ ਲਿਆਂਦਾ ਗਿਆ ਹਾਂਜੀ ਉਤੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਤੇ ਅੱਗੇ ਜਾ ਕੇ ਫਲਾਈਟ 'ਕੋ ਜਾ ਕੇ ਖਲਾਰਤਾ ਠੀਕ ਹੈ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲਿਆਂਦਾ ਨਹੀਂ ਉਸੇ ਤਰ੍ਹਾਂ ਲੈ ਕੇ ਗਏ ਨੇ ਫਲਾਇਟ 'ਚ ਬਿਠਾਇਆ ਜਾਂਦੇ। ਤੇ ਫਲਾਇਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ ਹਾਂਜੀ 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 ਉਦੋਂ ਫੇਰ ਆਹਤ ਦਿੱਤੀ ਜਾਂ ਉਹਨਾਂ ਨੇ ਬੇੜੀਆਂ ਉਤਾਰਨ ਦੀ ਨਹੀਂ ਉਦੋਂ ਨਹੀਂ ਉਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇਕਾਤੀ ਲਾਂਦੇ ਸੀਗੇ ਇਕਾਤੀ ਨਹੀਂ ਲਾਂਦੇ। ਠੀਕ ਹਾਂਜੀ ਇਹ ਕਾਫੀ ਲੰਮਾ ਸਫ਼ਰ ਸੀ ਯੂਐਸ ਤੋਂ ਅੰਮ੍ਰਿਤਸਰ ਤੱਕ। ਹਾਂਜੀ ਹਾਂਜੀ ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ। ਨਹੀਂ ਸੀਟਾਂ 'ਤੇ ਬੈਠ ਰਹੇ ਆਪਾਂ। ਮਤਲਬ ਦੋ ਜਗ੍ਹਾ ਸਟੇ ਦੇ ਹੋਈ ਹਿੱਦਾ ਜਹਾਜ਼ ਰੁਕੇ ਤੇ ਹੈਗਾ ਹੀਗਾ। ਬਟ 3-3 ਘੰਟੇ ਤੋਂ ਕਿਹਾ ਹੀ ਤੇ ਉੱਥੇ ਇੱਕੋ ਜਗ੍ਹਾ ਪੋਜੀਸ਼ਨ ਤੇ ਬੈਠ ਰਹੇ ਆ ਸੀਟ ਦੇ ਉੱਤੇ ਤੇ ਸਾਡੀ ਕਾਮੇਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ ਇਹਨਾਂ ਨੇ ਦੇਖਿਆ ਤੁਹਾਡੀਆਂ ਬੀੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ ਨਹੀਂ ਨਹੀਂ ਅੰਮ੍ਰਿਤਸਰ ਦੇ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥ ਖੜੀਆਂ ਲਾਤੀਆਂ ਹੀ ਸਾਰਾ ਕੁਝ ਰਿਮੂਵ ਕਰਤਾ ਹੀਗਾ ਮਤਲਬ ਠੀਕ ਹੈ ਤੁਹਾਨੂੰ ਪੁੱਛਿਆ ਗਿਆ 에어ਪੋਰਟ ਤੇ ਇਸ ਬੀੜੀਆਂ ਬਾਰੇ ਇੱਕ ਨਹੀਂ ਹਾਂ ਨਹੀਂ ਪੁੱਛਿਆ ਹੀਗਾ ਉਹਨਾਂ ਨੇ ਆਪਾਂ ਦੱਸਿਆ ਹੀਗਾ ਹਾਂਜੀ ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ ਇੱਕ ਰਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ ਇਹਦੇ ਸਬੰਧ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਰਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ ਉਹਦੇ ਸਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਆਂ ਭਾਰਤ ਸਰਕਾਰ ਨੂੰ ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ ਜੇ ਇਥੋਂ ਗਿਆ ਤੇ ਮਤਲਬ ਆਪਣੀ ਕਾਦੀ ਮਜਬੂਰੀਆਂ ਕਰਕੇ ਗਿਆ ਹੋਵੇ ਕਿ ਹੂੰ ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ ਕੋਈ ਫੂਡ ਕਿਦਾਂ ਦਾ ਮਿਲਦਾ ਸੀ ਖਾਣ ਯੋਗ ਹੈਗਾ ਸੀ ਫੂਡ ਮਤਲਬ ਖਾਂ ਲੋਗ ਦੇ ਸਹੀ ਨੀ ਤਾਂ ਨੋਰਮਲ ਜਾਏਗਾ ਮਤਲਬ ਬੋ ਕੱਟ ਕੁਆਲਿਟੀ ਦਾ ਫੂਡ ਹੈਗਾ ਚੋਲ ਹੁੰਦੇ ਹੀ ਉਹਦੇ ਉੱਤੇ ਮੈਦਾ ਹੁੰਦਾ ਹੈਗਾ ਸਟੀਮ ਹੁੰਦਾ ਹੈ ਕਿਤੇ ਮਤਲਬ ਚਿਪਕਦਾ ਹੀ ਤੁਹਾਨੂੰ ਵੀ ਹੋਵੇ ਇਦਾਂ ਐਵੇਂ ਦਾ ਹੈਗਾ ਤੇ ਨਾਲ ਥੋੜੇ ਬੋਦੇ ਕਿਤੇ ਚੌਕਲੇਟ ਦੇ ਦਿੰਦੇ ਸੀ ਨਾਲ ਜਾਂ ਕੋਈ ਦਹੀਂ ਦੇ ਦਿੰਦਾ ਨਾਲ ਛੋੜਾ ਉਸ ਇਦਾਂ ਹੀ ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇਦਾਂ ਭੁੱਖੇ ਆਏ ਹੋ ਨਹੀਂ ਰਸਤੇ ਉਹਨੇ ਉਹ ਦਿੱਤਾ ਮਤਲਬ ਹੁੰਦੀ ਨਹੀਂ ਉਹ ਗੋਲ ਗੋਲ ਜਿਹੇ ਬਣੇ ਜਾਂਦੇ ਆ ਗੁਜਰਾਤੀ ਖਾਣਾ ਜਿੰਦਾ ਜਿਆਦਾ ਸਮੋਸੇ ਹੋਗੇ ਬਾਖੜવાડી ਹੋਗੀ ਮਤਲਬ ਪੈਕੇਟਾਂ ਜਿਹੜੇ ਪੈਕ ਹੁੰਦੀਆਂ ਤੇ ਉਹ ਦਿੱਤੀਏ ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ ਜਿਹੜਾ ਇੱਕ ਸਨੈਰੀ ਭੁਗਤ ਲੈ ਕੇ ਤੁਰੇ ਸੋ 3 ਲੱਖ ਰੁਪਏ ਖਰਚਿਆ ਇਹ ਲਾ ਲਗਭਗ ਮਤਲਬ 40 ਲੱਖ ਦਾ ਖਰਚ ਗਿਆ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ ਮੇਰੇ ਉੱਥੇ ਤੋਂ ਵਸੀਬਾ ਨਹੀਂ ਮਿਲਿਆ ਇੱਥੋਂ ਵੀ ਤੁਸੀਂ ਗਏ ਆਪਣੇ ਸਿਹਾਰੀ ਵਿਭਾਗ ਵਿੱਚ ਵਿਕੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਜਿਹੜਾ ਹਿਊਮਨ ਰਾਈਟਸ ਨੂੰ ਲੰਘਣਾ ਹੋਈ ਹੈ ਬੇੜੀਆਂ ਪਾ ਕੇ ਲਿਆਂਦਾ ਗਿਆ ਉਹਦੇ ਸਬੰਧ ਵਿੱਚ ਕੀ ਅਪੀਲ ਕਰਨੀ ਚਾਹੀਦੀ ਅਪੀਲ ਕੀ ਕਰਨੀ ਸਰਕਾਰ ਚੰਗੀ ਉਹਦੇ ਬੰਦਾ ਬਾਹਰ ਜਾਵੇ ਨਾ ਹੋਰ ਕੀ ਕੰਮ ਕਰਦਾ ਇੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਕੁਛ ਨਹੀਂ ਦਿਹਾੜੀ ਕਰਦੇ ਇੱਥੇ ਬਾਹਰ ਗਏਨ 7 ਮਹੀਨੇ ਹੋ ਗਏ ਨੇ ਕੀ ਹੋਰ ਕਿੱਥੋਂ ਪਰਤ ਕੇ ਆਏ ਵਾਪਸ ਕੀ ਮਿਹਰਕਾ ਤੋਂ ਕੀ ਹਲਾਕ ਦੁਨੀਆ ਦਿੱਖ ਪਿਆ ਉਹ ਹਲਾਤ ਤੇ ਬੜੇ ਮਾੜੇ ਨਾ ਗਿਆ ਹਾਂਜੀ ਕਿੰਨਾ ਸਮਾਂ ਲੱਗਿਆ ਰਸਤੇ ਚੋਂ ਸੱਤ ਮਹੀਨੇ ਲੱਗ ਗਏ ਭਾਜੀ ਹਾਂਜੀ ਕਦੋਂ ਵੜਿਆ ਜੇ ਕੈਂਪ ਵਿੱਚ ਉੱਥੇ ਇਹ 26 ਜਨਵਰੀ ਨੂੰ ਵੜਿਆ ਠੀਕ ਹੈ ਹਾਂਜੀ ਕਿਦਾਂ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ ਨਹੀਂ ਕੈਂਪ ਚ ਹੀ ਕੀਤੀ ਉਹਨਾਂ ਨੇ ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ ਕੋਈ ਸਾਧਨ ਨਹੀਂ ਹੈਗਾ ਭਾਜੀ ਬਸ ਕਰਤਾ ਚੁੱਕੇ ਆ ਕਰਜਾ 55 ਲੱਖ ਰੁਪਇਆ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਸੀ ਭਾਜੀ ਇਹਨੂੰ enquairy ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕਾਲਰ ਨੂੰ ਲਿਸਟ 'ਚ ਨਾਂ ਆ ਗਿਆ ਫਿਰਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ ਜੀ ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ ਜਿਹੜੇ ਇੱਧਰ ਆ ਗਏ ਨੇ ਚਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ ਕਿੰਨਾ ਸਮਾਂ ਕੈਂਪ 'ਚ ਰਿਹਾ ਕੈਂਪ 'ਚ ਰਿਹਾ 20 ਦਿਨ ਰਿਹਾ ਇਕ ਕ੍ਰਿਸ਼ਿਓ ਕੇ ਖਰਚਾ ਕਿੰਨਾ ਆ ਗਿਆ ਕਿੰਨੇ ਪੈਸੇ ਲੱਗੇ ਤੁਹਾਡੇ ਖਰਚਾ ਭਾਜੀ 55 ਲੱਖ ਲੱਗ ਗਿਆ 55 ਲੱਖ ਕਿੱਥੋਂ ਕਰਜ਼ਾ ਚੱਕਿਆ ਕਰਜ਼ਾ ਸਾਰੇ ਕਰਜ਼ਾ ਚੱਕਿਆ ਸਾਰੇ ਹਾਂਜੀ ਪਹਿਲਾਂ ਵੀ ਮੁੜ ਕੇ ਜੀ ਦੱਸ ਰਹੇ ਪਹਿਲਾਂ 6-7 ਵਾਰੀ ਮੁੜ ਕੇ ਆਇਆ ਕੁਝ ਬੇਟੀ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਕੋਈ ਬਤੀਰਾ ਕਿਵੇਂ ਦਾ ਹੋਇਆ ਬੇ ਹੱਥ ਘੜੀਆਂ ਲੱਗੀਆਂ ਸੀ ਹੱਥ ਘੜੀਆਂ ਲੱਗੀਆਂ ਸੀ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਬਸ ਜਿਹੜੇ ਬੱਚਿਆਂ ਹਨ ਵਧੀਆ ਤਰੀਕੇ ਨਾਲ ਆਣ ਹਾਂਜੀ ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਹੈ ਕਰਜ਼ਾ ਕਿਸ ਤਰ੍ਹਾਂ ਚੁੱਕਿਆ ਹੈ ਹਾਲਾਤ ਸਾਰੇ ਵਿਆਜ ਤੇ ਪੈਸੇ ਚੱਕੇ ਨੇ ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੋਣ ਹੈ ਗੱਲ ਸਾਫ਼ ਕੀ ਗੱਲ ਹੈ ਇੱਕ ਤਾਂ ਮੇਰੇ ਘਰ ਵਾਲੇ ਕਮਾਉਂਦੇ ਕੰਮ ਦਿਹਾੜੀ 500 ਰੁਪਏ ਉਹਨਾਂ ਦੀ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਨੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬੜੇ ਆ ਜਾਂ ਇੱਥੇ ਨੌਕਰੀ ਮਿਲਣਾ ਚਾਹੀਦਾ ਜਾਂ ਉੱਥੇ ਵੀ ਬੱਚੀ ਇਸ ਤਰ੍ਹਾਂ ਕਰਦੀ ਹੈ ਉੱਥੇ ਤਾਂ ਬੱਚੇ ਉੱਥੇ ਰਹਿਣੇ ਚਾਹੀਦੇ ਇੱਥੇ ਦੇ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ ਚਾਹੇ ਕੋਈ ਹਲਪ ਹੋਣੀ ਚਾਹੀਦੀ ਉਹਨਾਂ ਦੀ ਪਰ ਇਸਟੇ ਮਹਿੰਗਾਈ ਦੇ ਵਿੱਚ ਜਦ ਗੱਲ ਕੀਤੀ ਜਾਂਦੀ ਪ੍ਰਵਾਹ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜੀ ਪ੍ਰਵਾਹ ਦਾ ਗੁਜ਼ਾਰਾ ਇਦਾਂ ਹੀ ਮਿਹਨਤ ਕਰਕੇ ਦਿਹਾੜੀ ਕਰਕੇ ਹੀ ਖਾਈਦੀ